ਆਹ ਦੇਖੋ, ਟ੍ਰੈਫਿਕ ਪੁਲਿਸ ਵਾਲੇ ਨੇ ਦਿੱਤਾ ਕਾਲੇ ਸ਼ੀਸ਼ੇ ਵਾਲੀ ਗੱਡੀ ਨੂੰ ਰੋਕਣ ਲਈ ਹੱਥ ਤਾਂ ਭਜਾ ਕੇ ਲੈ ਗਿਆ ਗੱਡੀ ਚਾਲਕ। ਪਿੱਛਾ ਕਰ ਜਦ ਕੀਤਾ ਕਾਬੂ ਤਾਂ ਨਿਕਲਿਆ ਪਾਸਟਰ। ਗੱਡੀ ਵੀ ਕੀਤੀ ਜ਼ਬਤ ਅਤੇ ਡਿੱਗੀ ਖੋਲੀ ਤਾਂ ਪਵਿੱਤਰ ਬਾਈਬਲ ਰੱਖੀ ਸੀ ਜੁੱਤੀਆਂ ਨੇੜੇ, ਵੀਡੀਓ ਹੋ ਗਈ ਵਾਇਰਲ। ਇਹ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਟ੍ਰੈਫਿਕ ਪੁਲਿਸ ਵੱਲੋਂ ਕਾਲੇ ਸ਼ੀਸ਼ੇ ਵਾਲੀ ਗੱਡੀ ਚਲਾ ਰਹੇ ਇੱਕ ਪਾਸਟਰ ਨੂੰ ਕਾਬੂ ਕੀਤਾ ਤਾਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ। ਜਦ ਉਸ ਗੱਡੀ ਦੀ ਤਲਾਸ਼ੀ ਲੈ ਕੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਗੱਡੀ ਦੀ ਡਿੱਗੀ ਖੋਲੀ ਤਾਂ ਉਸ 'ਚ ਜਿੱਥੇ ਪਵਿੱਤਰ ਬਾਈਬਲ ਅਤੇ ਯੀਸ਼ੂ ਮਸੀਹ ਦੀਆਂ ਤਸਵੀਰਾਂ ਅਤੇ ਪਾਸਟਰ ਨਰੂਲਾ ਦੇ ਪੋਸਟਰ ਰੱਖੇ ਸਨ, ਉੱਥੇ ਹੀ ਆਪਣੀਆਂ ਜੁੱਤੀਆਂ ਵੀ ਉਸ ਵੱਲੋਂ ਰੱਖੀਆਂ ਗਈਆਂ ਸਨ ਅਤੇ ਇਹ ਦੇਖ ਟ੍ਰੈਫਿਕ ਇੰਚਾਰਜ ਨੇ ਪਵਿੱਤਰ ਬਾਈਬਲ ਦਾ ਸਤਿਕਾਰ ਕਰਦੇ ਹੋਏ ਉਸ ਨੂੰ ਵੱਖ ਬੈਗ ਦੇ ਵਿੱਚ ਰੱਖਿਆ ਅਤੇ ਉਕਤ ਪਾਸਟਰ ਨੂੰ ਚੰਗੀ ਝਾੜ ਪਾਈ। ਉੱਥੇ ਹੀ ਮੁੜ ਮੌਕੇ ਤੇ ਉਸ ਨੂੰ ਆਪਣੀ ਗੱਡੀ 'ਚ ਬਿਠਾ ਮਸੀਹ ਧਰਮ ਦੇ ਉੱਚ ਪਾਸਟਰ ਨੂੰ ਇਸ ਬਾਰੇ ਸੂਚਨਾ ਦਿੱਤੀ ਅਤੇ ਉੱਥੇ ਹੀ ਟ੍ਰੈਫਿਕ ਇੰਚਾਰਜ ਨੇ ਦੱਸਿਆ ਕਿ ਉਹਨਾਂ ਇੱਕ ਚੈਕਿੰਗ ਨਾਕਾ ਲਗਾਇਆ ਸੀ ਅਤੇ ਇਹ ਗੱਡੀ ਦੇ ਸ਼ੀਸ਼ੇ ਕਾਲੇ ਦੇਖ ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਸੀ, ਲੇਕਿਨ ਉਸਨੇ ਨਹੀਂ ਰੋਕੀ ਅਤੇ ਉਸ ਤੋਂ ਬਾਅਦ ਜਦ ਉਸਦਾ ਪਿੱਛਾ ਕੀਤਾ, ਉਸ ਨੂੰ ਕਾਬੂ ਕੀਤਾ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਤੇ ਇਸ ਦੀ ਗੱਡੀ ਕਬਜ਼ੇ 'ਚ ਲੈ ਲਈ ਗਈ। ਉਕਤ ਪਾਸਟਰ ਦਾ ਕਹਿਣਾ ਸੀ ਕਿ ਉਸ ਕੋਲੋਂ ਗਲਤੀ ਹੋ ਗਈ, ਜੋ ਉਸਨੇ ਆਪਣਾ ਉਹ ਬੈਗ ਜਿਸ ਵਿੱਚ ਬਾਈਬਲ ਸੀ ਉਸ ਡਿੱਗੀ ਵਿੱਚ ਰੱਖਿਆ, ਜਿੱਥੇ ਹੋਰ ਸਮਾਨ ਵੀ ਸੀ, ਜਿਸ ਵਿੱਚ ਉਸ ਦੀਆਂ ਜੁੱਤੀਆਂ ਵੀ ਸਨ।
ਆਹ ਵੇਖੋ ਜੀ, ਇੱਕ ਆ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ।
ਬਾਈਬਲਾਂ।
ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਆਪ ਅਵਤਾਰ ਦੀ ਆ ਪੋਸਟਰ ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ।
ਚੱਪਲਾਂ 'ਚ।
ਇਹ ਪਾਸਟਰ ਨੇ ਆ ਜੁੱਤੀਆਂ ਵਿਖਾਓ, ਆ ਲਾਗੇ ਕਰਕੇ ਵਿਖਾਓ ਆ ਜੁੱਤੀਆਂ, ਆ ਜੁੱਤੀਆਂ ਤੇ ਆ ਪਾਸਟਰ ਆ ਜੇ ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਸਾਰੇ ਮੁੰਡਿਆਂ ਕੋ ਵੀ ਇੱਧਰ ਬਹੁਤ ਇੱਧਰ ਮਾੜਾ ਕੰਮ ਆ। ਹਾਂਜੀ, ਦਿਖਾਏ ਤੂੰ ਤੇ ਤੂੰ ਵੀ ਸਹੀ ਹੈਗਾ। ਹਾਂਜੀ, ਆ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐਸਐਸਪੀ ਸਾਹਿਬ ਕਰਨਗੇ।
ਹਾਂਜੀ ਹਾਂਜੀ,
ਆ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਨਾ ਹਰਾਮ ਕਰਨਾ, ਤੂੰ ਕੀ ਯਾਦ ਕਰੇਗਾ। ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ।
ਬਾਈਬਲ ਰੱਖ ਦੇ, ਬਾਈਬਲ ਰੱਖ ਦੇ। ਓਏ ਰੱਖ ਦੇ ਬਾਈਬਲ।
ਇਹਨੂੰ ਇਹਦੇ ਮਾਨ ਸਤਿਕਾਰ ਨਾਲ ਉੱਥੇ ਬਹਿ
ਜਾ ਬੰਦ ਆਪਣੀ ਗੱਡੀ ਦਾ। ਸਾਈਡ ਹੋ ਜਾਓ ਭਾਜੀ, ਸਾਈਡ ਹੋ ਜਾਓ। ਓਏ ਇੱਧਰ ਹੋ ਜਾ, ਵੀਡੀਓ ਬਣਾਉਂਦੇ। ਹਾਂ, ਆ ਮੇਰੇ ਕੋਲ ਆ ਬਾਬੇ ਦੇ ਨੂੰ ਲੈ ਗਿਆ।
ਪੂਰੀ
ਬਾਈਬਲਾਂ ਰੱਖੀਆਂ ਤੁਸੀਂ ਯਾਰ ਭਾਜੀ।
ਆ ਗੱਡੀ ਐਡੀ ਸ਼ੌਕ ਦੀ ਖੜੀ ਨਾ।
ਤੁਸੀਂ ਕਿੱਦਾਂ ਦੇ ਕੰਮ ਕਰਦੇ? ਖਿਲਾਰ ਤੇ ਲਓ ਬਾਈਬਲ, ਤੁਸੀਂ ਜੁੱਤੀਆਂ 'ਚ ਰੱਖੀ ਸਾਲ।
ਹਾਂ, ਤੁਸੀਂ ਗੱਡੀ ਐਡੀ ਸ਼ੌਕ।
ਤੁਸੀਂ ਓਦਾਂ ਕਹਿੰਦੇ ਮਹਾਰਾਜ ਨੂੰ ਮੰਨਣ ਵਾਲੇ, ਤੁਸੀਂ ਇੱਧਰ ਭੈਣ ਛਿੱਤਰਾਂ ਦੇ ਵਿੱਚ ਬਾਈਬਲ ਰੱਖੀ ਹੈ।
ਓਏ ਅਸੀਂ ਵੀ ਕ੍ਰਿਸਚਨ ਵਾਂ ਭਾਜੀ, ਅਸੀਂ ਵੀ ਕ੍ਰਿਸਚਨ ਵਾਂ।
ਆਪਾਂ ਵੀ ਕ੍ਰਿਸਚਨ ਵਾ। ਹੈ, ਆ ਵੀ ਕ੍ਰਿਸਚਨ ਹੀ ਹੈਗੇ ਆ।
ਮੇਰਾ ਅਮਰ ਪ੍ਰਤਾਪ।
ਹੋਇਆ ਸਰ ਇੱਦਾਂ ਕਿ SHO ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ SHO ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀ। ਹਾਂਜੀ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ, ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ। PB 18 J 0026, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ, ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ RTO ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਇਹ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ, ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ। ਵੇਖੋ, ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ। ਡਿੱਗੀ 'ਚ ਹੋਰ ਸਮਾਨ ਪਿਆ ਸੀ, ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।